ਪਿਆਰਿਓ, ਚੌਰ ਸਾਹਿਬ ਦੀ ਬਹੁਤ ਵੱਡੀ ਮਰਿਆਦਾ ਹੈ ਔਰ ਬੜੇ ਸਿੱਖ ਭਾਗਾਂ ਵਾਲੇ ਜਿਨ੍ਹਾਂ ਨੂੰ ਚੌਰ ਸਾਹਿਬ ਦੀ ਸੇਵਾ ਮਿਲਦੀ ਆ। ਗੁਰੂ ਸਾਹਿਬ ਦੇ ਦਰਬਾਰ 'ਚ ਚੌਰ ਦੀ ਸੇਵਾ ਬਹੁਤ ਕਰਮਾਂ ਵਾਲਿਆਂ ਨੂੰ ਮਿਲਦੀ, ਪਰ ਇਹ ਵੀ ਅੱਜ ਕੱਲ੍ਹ ਮਜ਼ਾਕ ਦਾ ਹਿੱਸਾ ਬਣਦੀ ਜਾਂਦੀ ਹੈ, ਦੇਖਾ ਦੇਖੀ। ਜਿਵੇਂ ਆਪਾਂ ਮੱਥਾ ਟੇਕਦੇ ਹਾਂ, ਮੱਥਾ ਟੇਕਣ ਤੋਂ ਬਾਅਦ ਸਾਡਾ ਮਨ ਕਰਦਾ ਵੀ ਇੱਕ ਅੱਧੀ ਵਾਰ ਚੌਰ ਮਹਾਰਾਜ ਨੂੰ ਕਰ ਦਈਏ। ਦੂਸਰਾ ਸ਼ਰਧਾਲੂ ਆਉਂਦਾ ਹੈ, ਉਹ ਵੀ ਚੌਰ ਸਾਹਿਬ ਉਠਾ ਲੈਂਦਾ ਹੈ ਤੇ ਗ੍ਰੰਥੀ ਸਿੰਘ ਮਹਾਰਾਜ ਦੀ ਹਜ਼ੂਰੀ 'ਚ ਬੈਠਾ ਹੁੰਦਾ ਹੈ, ਗ੍ਰੰਥੀ ਸਿੰਘ ਦੇ ਸੀਸ ਤੋਂ ਚੌਰ ਕਰੀਦਾ ਹੈ। ਇਹ ਮਰਿਆਦਾ ਦਾ ਹਿੱਸਾ ਨਹੀਂ ਹੈ। ਪਹਿਲੀ ਗੱਲ, ਸਿੱਖ ਰਹਿਤ ਮਰਿਆਦਾ ਅਨੁਸਾਰ ਜਦੋਂ ਦੀਵਾਨ ਲੱਗਿਆ ਹੈ, ਅਕਾਲ ਤਖਤ ਸਾਹਿਬ ਦੀ ਜੋ ਮਰਿਆਦਾ ਹੈ ਉਹਦੇ 'ਚ ਲਿਖਤ ਹੈ, ਜਦੋਂ ਦੀਵਾਨ ਲੱਗਿਆ ਹੈ ਅੰਮ੍ਰਿਤਧਾਰੀ ਸਿੰਘ ਸਿੰਘਣੀ ਹੀ ਗੁਰੂ ਸਾਹਿਬ ਦੇ ਤਾਬੇ 'ਚ ਬੈਠ ਸਕਦੇ ਹਨ, ਜਿਨ੍ਹਾਂ ਨੇ ਖੰਡੇ ਬਾਟੇ ਦੀ ਪੌਲ ਲਈ ਹੈ। ਅੰਮ੍ਰਿਤਧਾਰੀ ਸਿੰਘ ਸਿੰਘਣੀ ਚੌਰ ਦੀ ਸੇਵਾ ਵਾਸਤੇ, ਤਾਬੇ ਦੀ ਸੇਵਾ ਵਾਸਤੇ। ਫਿਰ ਅਗਲੀ ਗੱਲ ਲਿਖੀ ਹੈ ਜਿਹੜੀ ਚੌਰ ਸਾਹਿਬ ਦੀ ਹੈ, ਉਹਦੇ ਵਾਸਤੇ ਜਦੋਂ ਤੁਸੀਂ ਚੌਰ ਕਰਨਾ, ਗ੍ਰੰਥੀ ਸਿੰਘ ਨੂੰ ਮਿਲੋ ਵੀ ਅਸੀਂ ਚੌਰ ਦੀ ਸੇਵਾ ਕਰਨੀ ਹੈ। ਗਲ ਵਿੱਚ ਪੱਲਾ ਪਾ ਕੇ, ਹੱਥ ਪੈਰ ਸਵੱਛ ਕਰਕੇ 15 ਮਿੰਟ, 20 ਮਿੰਟ, ਅੱਧਾ ਘੰਟਾ ਬਹਿ ਕੇ ਗੁਰੂ ਸਾਹਿਬ ਨੂੰ ਚੌਰ ਕਰਨਾ। ਪਰ ਨਿਯਮ ਯਾਦ ਰੱਖਿਓ, ਚੱਲਦੇ ਦੀਵਾਨ ਵਿੱਚ ਕੇਵਲ ਸਿੰਘ ਸਿੰਘਣੀ ਜਿਨ੍ਹਾਂ ਖੰਡੇ ਬਾਟੇ ਦੀ ਪੌਲ ਲਈ ਹੈ, ਰਹਿਤਵਾਨ ਸਿੰਘ ਕੋਈ ਵੀ। ਆਮ ਜਦੋਂ ਕੋਈ ਦੀਵਾਨ ਨਹੀਂ ਚੱਲਦਾ ਉਦੋਂ ਕੋਈ ਸਿੱਖ ਸ਼ਰਧਾਲੂ ਤਾਬੇ 'ਚ ਬਹਿ ਸਕਦਾ ਹੈ ਤੇ ਚੌਰ ਦੀ ਸੇਵਾ ਨਿਭਾ ਸਕਦਾ। ਚੱਲਦੇ ਦੀਵਾਨ ਦੀ ਇਹ ਮਰਿਆਦਾ ਹੈ। ਪਰ ਅਕਸਰ ਦੇਖੀਦਾ ਹੈ ਚੱਲਦੇ ਦੀਵਾਨ ਦੇ ਵਿੱਚ ਪਿੰਡਾਂ 'ਚ ਵੀ ਕਿ ਪਹਿਲਾਂ ਆਪਾਂ ਆ ਕੇ ਜ਼ਮੀਨ ਤੇ ਹੱਥ ਲਾ ਕੇ ਮੱਥਾ ਟੇਕਦੇ ਹਾਂ, ਫਿਰ ਅਸੀਂ ਉੱਠ ਕੇ ਜਾ ਕੇ ਚੌਰ ਸਾਹਿਬ ਨੂੰ ਹੱਥ ਲਾ ਦਿੰਦੇ ਹਾਂ। ਉਹ ਜਦੋਂ ਪੈਰਾਂ ਵਾਲੇ ਹੱਥ ਚੌਰ ਸਾਹਿਬ ਨੂੰ ਲੱਗਦੇ ਹੈ, ਫਿਰ ਉਹਨਾਂ ਨੂੰ ਚੌਰ ਸਾਹਿਬ ਨੂੰ ਮੈਲਾ ਹੋ ਜਾਂਦਾ, ਮਿੱਟੀ ਲੱਗਦੀ ਹੈ। ਤੇ ਜਿਸ ਗ੍ਰੰਥੀ ਸਿੰਘ ਨੇ ਗੁਰੂ ਸਾਹਿਬ ਦੀ ਤਾਬੇ ਬੈਠਣਾ ਹੁੰਦਾ, ਉਹੀ ਚੌਰ ਸਾਹਿਬ ਨੂੰ ਹੱਥ ਲੱਗਣ ਤੋਂ ਬਾਅਦ ਸ੍ਰੀ ਗੁਰੂ ਸਾਹਿਬ ਦੇ ਪਾਵਨ ਅੰਗਾਂ ਤੇ ਉਹ ਮੈਲ ਚਲੀ ਜਾਂਦੀ ਹੈ। ਤੋ ਇਸ ਕਰਕੇ ਪਟਨਾ ਸਾਹਿਬ ਜਿੰਨੀ ਸੰਗਤ ਬੈਠੀ ਆ ਜਾਂ ਲਾਈਵ ਦੇ ਮਾਧਿਅਮ ਨਾਲ ਸੁਣਦੀ ਹੈ ਕਿ ਚੱਲਦੇ ਦੀਵਾਨ ਵਿੱਚ ਆਪਾਂ ਇਸ ਤਰ੍ਹਾਂ ਦੀ ਬੇਅਦਬੀ ਨਹੀਂ ਕਰਨੀ। ਅਸੀਂ ਜੇ ਸਾਡਾ ਮਨ ਹੈ ਚੌਰ ਸਾਹਿਬ ਕਰਨ ਦਾ, ਗ੍ਰੰਥੀ ਸਿੰਘ ਨੂੰ ਮਿਲੋ, ਉਹ ਤੋਂ ਪਰਮਿਸ਼ਨ ਲਓ ਵੀ ਮੈਂ ਚੌਰ ਦੀ ਸੇਵਾ ਕਰਨੀ ਹੈ, ਮੈਂ ਦੇਗ ਦੀ ਸੇਵਾ ਕਰਨੀ ਹੈ। ਤੇ ਇੱਕ ਇਹ ਮਰਿਆਦਾ ਧਾਰਨ ਕਰੋ ਵੀ ਆਪਾਂ ਐਸੀ।